ਪੂਰਬਲੇ ਚੰਗੇ ਕਰਮਾਂ ਨਾਲ ਗੁਰੂ ਸਾਹਿਬ ਕਹਿੰਦੇ ਸਤਿਗੁਰਾਂ ਦੀ ਸੰਗਤ ਮਿਲਦੀ ਹੈ, ਸੱਚ ਦੀ ਸੰਗਤ ਮਿਲਦੀ ਹੈ ਤੇ ਸਤ ਸੰਗਤ ਦੀ ਬਰਕਤ ਨਾਲ ਜਿਹੜੇ ਪਿਆਰੇ ਗੁਰੂ ਦੇ ਪਿਆਰੇ ਸਤ ਸੰਗਤ ਕਰਦੇ ਨੇ, ਫਿਰ ਜਨਮਾਂ ਜਨਮਾਂ ਦੀ ਸੁੱਤੀ ਬੁੱਧ ਜਾਗ ਪੈਂਦੀ ਹੈ। ਮਨ ਸੁਚੇਤ ਹੋ ਜਾਂਦਾ ਹੈ, ਮਾੜੇ ਪਾਸਿਓਂ, ਮਾੜੇ ਰਾਹ ਵਾਲੇ ਪਾਸਿਓਂ ਮਨ ਸੁਚੇਤ ਹੋ ਜਾਂਦਾ ਹੈ। ਕੋਈ ਜ਼ਿੰਦਗੀ ਵਿੱਚ ਕਿਸੇ ਤਰ੍ਹਾਂ ਦਾ ਗਲਤ ਕੰਮ ਨਹੀਂ ਰਹਿੰਦਾ ਦਿਮਾਗ ਵਿੱਚ। ਕਹਿੰਦੇ ਜਨਮਾਂ ਜਨਮਾਂ ਦੀ ਸੋਈ ਮੱਤ ਜਾਗ ਪੈਂਦੀ ਹੈ। ਮਨ ਅਚਨਚੇਤ ਭੁੱਲ ਭੁਲੇਖੇ ਨਾਲ ਬੜੀਆਂ ਗਲਤੀਆਂ ਕਰ ਬੈਠਦੇ ਹਾਂ, ਪਰ ਜਦੋਂ ਗੁਰੂ ਸਾਹਿਬ ਦੀ ਸੰਗਤ ਮਿਲ ਜਾਂਦੀ ਹੈ, ਫਿਰ ਮਹਾਰਾਜ ਕਹਿੰਦੇ ਬੰਦਾ ਕੋਈ ਗਲਤੀ ਨਹੀਂ ਕਰਦਾ। ਜਦੋਂ ਮੱਤ ਜਾਗ ਪਈ, ਮੱਤ ਸੁਚੇਤ ਹੋ ਗਿਆ ਬੰਦਾ, ਕਾਮਾਦਿਕ ਹੱਲਿਆਂ ਤੋਂ, ਮਾੜੇ ਹੱਲਿਆਂ ਤੋਂ ਸੁਚੇਤ ਹੋ ਗਿਆ ਤੇ ਫਿਰ ਕੋਈ ਗਲਤੀ ਕਰਦਾ ਹੀ ਨਹੀਂ। ਮਹਾਰਾਜ ਕਹਿੰਦੇ ਆਪਣੇ ਵਿੱਚ ਕੰਧ ਬਣਾ ਦਿੰਦੇ ਨੇ ਮਹਾਰਾਜ ਆਪਣੇ ਮਨ ਦੇ ਆਸੇ-ਪਾਸੇ, ਮਨ ਦੀ ਪ੍ਰੋਟੈਕਸ਼ਨ ਲਈ ਮਹਾਰਾਜ ਸੱਚ ਦੀ ਕੰਧ ਬਣਾ ਦਿੰਦੇ ਨੇ। ਫਿਰ ਕੋਈ ਝੂਠ ਅੰਦਰ ਆ ਹੀ ਨਹੀਂ ਸਕਦਾ, ਫਿਰ ਕੋਈ ਮਾੜਾ ਕੰਮ ਜ਼ਿੰਦਗੀ ਵਿੱਚ ਰਹਿ ਹੀ ਨਹੀਂ ਜਾਂਦਾ, ਫਿਰ ਕੋਈ ਮਾੜੀ ਸੋਚ ਆਪਣੇ ਦਿਮਾਗ ਵਿੱਚ ਘਰ ਨਹੀਂ ਕਰਦੀ। ਫਿਰ ਕਦੇ ਨਹੀਂ ਸੋਚਦੇ ਕਿ ਕਿਸੇ ਦਾ ਮਾੜਾ ਕਰਨ ਬਾਰੇ ਬੰਦਾ ਸੋਚਦਾ ਵੀ ਨਹੀਂ। ਜਦੋਂ ਗੁਰੂ ਦੇ ਬਚਨ ਆਪਣੇ ਹਿਰਦੇ ਵਿੱਚ ਆ ਗਏ, ਗੁਰੂ ਦੇ ਬਚਨਾਂ ਨੇ ਆਪਣੇ ਮਨ ਨੂੰ ਪ੍ਰੋਟੈਕਟ ਕਰਨਾ, ਹੋਰ ਕੋਈ ਦੂਜਾ ਰਾਹ ਨਹੀਂ ਆਪਣੇ ਮਨ ਦੀ ਪ੍ਰੋਟੈਕਸ਼ਨ ਦਾ ਕਿ ਆਪਣੇ ਮਨ ਨੂੰ ਬਚਾ ਸਕੇ। ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੈ। ਜਦੋਂ ਨਾਮ ਜਪਾਂਗੇ ਤਾਂ ਆਪਣੇ ਆਪ ਹੀ ਦਿਲ ਚੰਗੇ ਕੰਮ ਕਰਨ ਨੂੰ ਕਰਦਾ। ਹੁਣ ਆਪਾਂ ਗੁਰੂ ਘਰ ਆਉਂਦੇ ਹਾਂ, ਆਪਣੇ ਆਪ ਨੂੰ ਪਤਾ, ਸਾਰਿਆਂ ਦੇ ਆਪਣੇ ਮਨਾਂ ਨੂੰ ਪਤਾ ਵੀ ਜਦੋਂ ਦੇ ਆਉਣ ਲੱਗੇ ਹਾਂ ਉਦੋਂ ਦਾ ਜ਼ਿੰਦਗੀ ਵਿੱਚ ਕੁਛ ਕੀ ਤਬਦੀਲੀ ਆਈ ਹੈ ਤੇ ਇਸ ਤੋਂ ਜਦੋਂ ਨਹੀਂ ਆਉਂਦੇ ਸੀ ਉਦੋਂ ਕੀ ਤਬਦੀਲੀ ਸੀ, ਉਦੋਂ ਕਿੱਦਾਂ ਦੇ ਸੀ ਤੇ ਹੁਣ ਕਿੱਦਾਂ ਦੇ ਸੀ। ਆਪਣੇ ਆਪ ਨੂੰ ਸਾਰਿਆਂ ਨੂੰ ਪਤਾ, ਸਾਰਿਆਂ ਦੇ ਮਨਾਂ ਵਿੱਚ ਜਿਹੜੇ ਸਤ ਸੰਗਤ ਕਰਨ ਲੱਗੇ ਨੇ, ਜਿਹੜੇ ਸਤ ਸੰਗਤ ਆਪਾਂ ਕਰਦੇ ਹਾਂ, ਸਾਰਿਆਂ ਦੇ ਮਨਾਂ ਵਿੱਚ ਹੀ ਕੁਛ ਨਾ ਕੁਛ ਚੰਗਾ ਕਰਨ ਦੀ ਆਪਣੇ ਅੰਦਰ ਤਾਂਘ ਪੈਦਾ ਹੋ ਗਈ। ਸਾਰਿਆਂ ਦਾ ਜੀ ਕਰਦਾ ਕੁਛ ਨਾ ਕੁਛ ਚੰਗਾ ਕਰੀਏ। ਇਹ ਜੇ ਜੀ ਕਰਦਾ ਕਿਉਂ ਕਰਦਾ? ਇਹ ਨਾਮ ਦੀ ਬਰਕਤ ਨਾਲ, ਇਹ ਗੁਰੂ ਸਾਹਿਬ ਦੇ ਗਿਆਨ ਦੀ ਬਰਕਤ ਨਾਲ, ਅਕਾਲ ਪੁਰਖ ਦੇ ਨਾਮ ਦੀ ਬਰਕਤ ਨਾਲ। ਜਦੋਂ ਮਨ ਨਿਰਮਲ ਹੁੰਦਾ ਤੇ ਨਿਰਮਲ ਕਰਮ ਕਰਨ ਨੂੰ ਵੀ ਜੀ ਕਰਦਾ। ਬੰਦੇ ਦਾ ਚੰਗੇ ਕੰਮ ਕਰਨ ਨੂੰ ਜੀ ਕਰਦਾ, ਚੰਗਾ ਕਰੀਏ, ਭਲਾ ਕਰੀਏ, ਮਨੁੱਖ ਦਾ ਤੇ ਭਲੇ ਲਈ ਕੋਈ ਕੰਮ ਕਰੀਏ, ਕੋਈ ਦਾਨ ਕਰੀਏ, ਕੋਈ ਪੁੰਨ ਕਰੀਏ, ਕਿਸੇ ਨੂੰ ਖੁਸ਼ ਕਰੀਏ। ਜਿਵੇਂ ਤੁਸੀਂ ਇੱਕ ਕਵਾਲੀ ਸੁਣੀ ਹੋਣੀ ਆ, ਕਦੇ ਕਿਸੇ ਭੁੱਖੇ ਨੂੰ ਰਜਾਇਆ ਈ ਤੇ ਦੱਸ ਖਾਂ, ਕਦੇ ਕਿਸੇ ਰੋਂਦੇ ਨੂੰ ਹਸਾਇਆ ਈ ਤੇ ਦੱਸ ਖਾਂ, ਜ਼ਖਮੀ ਕਿਸੇ ਦਾ ਫੱਟ ਨਹੀਂਓ ਸੀਤਾ, ਐਵੇਂ ਮਾਲਾ ਫੇਰੀ ਤੂੰ ਤੇ ਕੱਖ ਵੀ ਨਹੀਂ ਕੀਤਾ। ਕਹਿੰਦੇ ਜੇ ਕਿਸੇ ਨੂੰ ਰੋਂਦੇ ਨੂੰ ਹੀ ਨਾ ਆਪਾਂ ਹਸਾਇਆ, ਜੇ ਕਿਸੇ ਭੁੱਖੇ ਨੂੰ ਰੋਟੀ ਨਾ ਕਦੇ ਖਵਾਈ, ਜੇ ਕਿਸੇ ਦੇ ਦੁੱਖ ਸੁੱਖ ਨਾ ਵੰਡਾ ਸਕੇ, ਤੇ ਫਿਰ ਕਹਿੰਦੇ ਨੇ ਫਿਰ ਐਵੇਂ ਜੇ ਬੰਦਾ ਮਾਲਾ ਵੀ ਫੇਰਦਾ, ਫਿਰ ਉਹ ਦਿਖਾਵੇ ਦੀ ਮਾਲਾ। ਜੇ ਮਨ ਵਿੱਚ ਆਪਾਂ ਗੱਲ ਕਰ ਰਹੇ ਸੀ, ਜੇ ਮਨ ਵਿੱਚ ਚਾਅ ਨਹੀਂ ਨਾ ਆਪਣੇ ਪੈਦਾ ਹੋਇਆ ਸੇਵਾ ਕਰਨ ਦਾ, ਚੰਗੇ ਕੰਮ ਕਰਨ ਦਾ, ਉਹ ਸਮਝ ਲਿਓ ਫਿਰ ਹਜੇ ਤੱਕ ਮਨ 'ਚ ਕਿਤੇ ਨਾ ਕਿਤੇ ਕੋਈ ਨਾ ਕੋਈ ਖੋਟ ਆ, ਹਜੇ ਹੈ ਕੁਛ ਨਾ ਕੁਛ ਮਿਲ ਗੋਭਾ। ਤੇ ਜਦੋਂ ਮਨ ਨਿਰਮਲ ਹੋ ਜਾਂਦਾ ਫਿਰ ਆਟੋਮੈਟਿਕ ਹੀ ਚੰਗੇ ਕੰਮ ਕਰਨ ਨੂੰ ਜੀ ਕਰਦਾ, ਚੰਗੀਆਂ ਗੱਲਾਂ ਸੁਣਨ ਨੂੰ ਜੀ ਕਰਦਾ, ਕਥਾ ਸੁਣਨ ਨੂੰ ਜੀ ਕਰਦਾ, ਗੁਰਬਾਣੀ ਸੁਣਨ ਨੂੰ ਜੀ ਕਰਦਾ, ਪੜ੍ਹਨ ਨੂੰ ਜੀ ਕਰਦਾ, ਚੰਗੇ ਚੰਗੇ ਖਿਆਲ ਦਿਮਾਗ ਵਿੱਚ ਆਉਣ ਲੱਗ ਪੈਂਦੇ ਆ। ਜਦੋਂ ਮਨ ਨਿਰਮਲ ਹੋਣ ਦੀਆਂ ਨਿਸ਼ਾਨੀਆਂ ਹੀ ਨੇ ਇਹ। ਜਦੋਂ ਚੰਗੇ ਥਾਟ ਦਿਮਾਗ ਵਿੱਚ ਆਉਣ ਲੱਗ ਗਏ, ਉਦੋਂ ਸਮਝ ਲਓ ਮਨ ਇਸ ਰਾਹ 'ਤੇ ਚੱਲ ਪਿਆ। ਤੇ ਜਿੰਨਾ ਚਿਰ ਜੇ ਕੋਈ ਚੰਗਾ ਆਪਣੇ ਅੰਦਰ ਥਾਟ ਚੱਲਦਾ ਹੀ ਨਹੀਂ, ਜੇ ਗੁਰੂ ਘਰ ਆਉਣ ਦੇ ਨਾਲ ਵੀ ਆਪਣੇ ਅੰਦਰ ਕੋਈ ਤਬਦੀਲੀ ਨਹੀਂ ਆਈ, ਚੰਗੇ ਰਾਹ 'ਤੇ ਮਨ ਤੁਰਨ ਲਈ ਤਿਆਰ ਨਹੀਂ ਹੋਇਆ, ਤੇ ਸਮਝ ਲਓ ਹਜੇ ਨਾ ਕਿਤੇ ਨਾ ਕਿਤੇ ਘਾਟ ਹੈ, ਹਜੇ ਕਿਤੇ ਨਾ ਕਿਤੇ ਮਿਲਾਵਟ ਆ, ਘਾਟ ਆ ਕਿਤੇ। ਸੋ ਰਹੋ ਵਿਚਾਰ ਗੁਰਬਾਣੀ ਦੀ ਸੰਗਤ ਕਰਕੇ, ਸਤਿਗੁਰਾਂ ਦੀ ਸੰਗਤ ਕਰਕੇ ਆਪਣੇ ਮਨ ਵਿੱਚ ਤਾਂਘ ਪੈਦਾ ਹੋਵੇ ਉਸ ਪਰਮਾਤਮਾ ਨੂੰ ਮਿਲਣ ਦੀ, ਚੰਗੇ ਭਲੇ ਕੰਮ ਕਰਨ ਦੀ। ਸੋ ਰਹੋ ਵਿਚਾਰ ਸੱਚੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਆਪਾਂ ਨੂੰ ਸਾਰਿਆਂ ਨੂੰ ਹੁਕਮ ਬਖਸ਼ਦੇ ਨੇ, ਰਹਿਮਤ ਕਰਦੇ ਨੇ ਆਪਣੇ ਤੇ। ਮਹਾਰਾਜ ਕਹਿੰਦੇ ਨੇ, ਆਪਣਾ ਗੁਰੂ ਧਿਆਏ ਮਿਲ ਕੁਸਲ ਸੇਤੀ ਘਰ ਆਏ। ਕਹਿੰਦੇ ਜਦੋਂ ਦਾ ਆਪਣੇ ਗੁਰੂ ਦੀ ਆਰਾਧਨਾ ਕੀਤੀ, ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਦਾ ਧਿਆਨ ਕੀਤਾ, ਫਿਰ ਕੀ ਹੋਇਆ? ਮਿਲ ਕੁਸਲ ਸੇਤੀ ਘਰ ਆਏ। ਕਹਿੰਦੇ ਮਨ ਸ਼ਾਂਤ ਹੋ ਗਿਆ, ਮਨ ਆਪਣੇ ਅਸਲ ਘਰ ਵਿੱਚ, ਨਿਜ ਘਰ ਵਿੱਚ ਟਿਕ ਗਿਆ। ਨਿਜ ਘਰ ਵਿੱਚ ਟਿਕਣ ਦਾ ਮਨ ਭਾਵ ਮਨ ਸ਼ਾਂਤ ਹੋ ਗਿਆ, ਉਸ ਅਕਾਲ ਪੁਰਖ ਦੀ ਜੋਤ ਨਾਲ ਇੱਕਮਿਕ ਹੋ ਗਿਆ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ, ਪੜ੍ਹਦੇ ਆ ਨਾ ਸ਼ਬਦ ਮਹਾਰਾਜ ਦਾ। ਇੱਦਾਂ ਕਹਿੰਦੇ ਇੱਕਮਿਕ ਹੋ ਗਿਆ, ਨਿਜ ਘਰ ਵਿੱਚ ਹੋ ਗਿਆ। ਜਿਵੇਂ ਪਾਣੀ ਵਿੱਚ ਪਾਣੀ ਮਿਲਾ ਦਈਏ ਤੇ ਉਹਨਾਂ ਦਾ ਪਤਾ ਨਹੀਂ ਨਾ ਲੱਗਦਾ ਕਿ ਕਿਹੜਾ ਪਾਣੀ ਕਿਹੜਾ ਸੀ, ਵੱਖੋ ਵੱਖਰੇ ਪਾਣੀ ਦਾ ਪਤਾ ਨਹੀਂ ਲੱਗਦਾ ਜਦੋਂ ਮਿਲਾ ਦਈਏ। ਉਸੇ ਤਰ੍ਹਾਂ ਕਹਿੰਦੇ ਜਦੋਂ ਪਰਮਾਤਮਾ ਦਾ ਆਰਾਧਨ ਕੀਤਾ, ਉਸ ਨਾਲ ਉਹਦੀ ਆਰਾਧਨਾ ਕੀਤੀ, ਉਸ ਦਾ ਨਾਮ ਸਿਮਰਿਆ, ਆਪਣਾ ਗੁਰੂ ਧਿਆਏ, ਫਿਰ ਕਹਿੰਦੇ ਮਿਲ ਕੁਸਲ ਸੇਤੀ ਘਰ ਆਏ। ਕਹਿੰਦੇ ਮਨ ਬੰਦੇ ਦਾ ਟਿਕ ਜਾਂਦਾ ਹੈ, ਮਨ ਆਪਣਾ ਖੜ੍ਹ ਜਾਂਦਾ ਹੈ, ਸਥਿਰ ਹੋ ਜਾਂਦਾ ਹੈ, ਅਸਲ ਘਰ ਵਿੱਚ ਪਹੁੰਚ ਜਾਂਦਾ ਹੈ। ਅੱਗੇ ਗੁਰੂ ਸਾਹਿਬ ਕਹਿੰਦੇ, ਨਾਮੈ ਕੀ ਵਡਿਆਈ ਤਿਸ ਕੀਮਤ ਕਹਿਣ ਨ ਜਾਈ। ਕਹਿੰਦੇ ਇਹ ਬਰਕਤ ਸਾਰੀ ਨਾਮ ਦੀ ਓ ਹੈ। ਜਿਹੜਾ ਆਪਣਾ ਮਨ ਟਿਕਣਾ, ਮਨ ਵਿੱਚ ਚੰਗੇ ਖਿਆਲ ਆਉਣੇ, ਚੰਗੇ ਕੰਮ ਕਰਨ ਨੂੰ ਜੀ ਕਰਨਾ, ਭਲੇ ਕੰਮ ਕਰਨ ਨੂੰ ਜੀ ਕਰਨਾ, ਲੋਕਾਂ ਦਾ ਭਲਾ ਕਰਨ ਦਾ ਜਿੰਨਾ ਵੀ ਜੇ ਕੋਈ ਧਨ ਕਰਕੇ ਕਰ ਸਕਦਾ ਹੈ ਤਾਂ ਆਪਦੀ ਵਿੱਤ ਅਨੁਸਾਰ, ਜ਼ਰੂਰੀ ਨਹੀਂ ਕੋਈ ਆਪਾਂ ਧਨ ਕਰਕੇ ਕਿਸੇ ਦਾ ਭਲਾ ਕਰਨਾ, ਜੇ ਨਹੀਂ ਧਨ ਤੇ ਕਿਸੇ ਦਾ ਦੁੱਖ ਸੁੱਖ ਸੁਣ ਲਓ, ਉਹ ਵੀ ਓਨਾ ਹੀ ਲੇਖੇ ਵਿੱਚ ਪੈ ਜਾਣਾ। ਕਿਸੇ ਦਾ ਦੁੱਖ ਸੁਣਿਆ ਵੀ, ਕਿਸੇ ਦਾ ਦੁੱਖ ਸੁਣਨ ਨਾਲ ਦੁੱਖ ਘਟਦਾ। ਜੇ ਹੋਰ ਤਰੀਕੇ ਨਾਲ ਮਾਇਆ ਦੇ ਨਾਲ ਹੈਲਪ ਨਹੀਂ ਕਰ ਸਕਦੇ ਕਿਸੇ ਦੀ, ਤਾਂ ਕਿਸੇ ਦਾ ਬੈਠ ਕੇ ਦੁੱਖ ਸੁਣ ਲਓ, ਉਹ ਵੀ ਬਰਾਬਰ ਦਾ ਹੀ ਪੁੰਨ ਆ। ਕਿਸੇ ਦਾ ਦੁੱਖ ਵੰਡਾਉਣ ਨਾਲ ਦੁੱਖ ਘਟਦਾ ਅਗਲੇ ਦਾ। ਸੋ ਮਹਾਰਾਜ ਕਹਿੰਦੇ ਜਿਹਦੀ ਜਿੰਨੀ ਪੂੰਜੀ, ਆਪੋ ਆਪਣੀ ਪੂੰਜੀ ਅਨੁਸਾਰ ਸੇਵਾ ਜ਼ਰੂਰ ਕਰੇ। ਕਹਿੰਦੇ ਇਹ ਕੀਮਤ ਚੰਗੇ ਕੰਮ ਕਰਨ ਦੀ ਰਹੋ ਵਿਚਾਰ ਆਪਾਂ ਗੱਲ ਕਰ ਰਹੇ ਸੀ। ਇਹ ਵਡਿਆਈ ਹੈ ਜਿਹੜੀ, ਇਹ ਨਾਮ ਤੋਂ ਹੀ ਉਪਜਦੀ ਹੈ। ਜਦੋਂ ਆਪਾਂ ਨਾਮ ਜਪਣਾ ਸ਼ੁਰੂ ਕਰਾਂਗੇ, ਨਾਮ ਵਿੱਚ ਸੁਰਤ ਜੋੜਨੀ ਸ਼ੁਰੂ ਕਰਾਂਗੇ, ਸਤਿਗੁਰੂ ਦੀ ਗੁਰਬਾਣੀ ਨਾਲ ਜੁੜਾਂਗੇ, ਤਾਂ ਇਹ ਆਟੋਮੈਟਿਕ ਆਪਣੇ ਵਿੱਚ ਤਬਦੀਲੀਆਂ ਆਉਣ ਲੱਗ ਪੈਣੀਆਂ ਨੇ। ਤਿਸ ਕੀਮਤ ਕਹਿਣ ਨਾ ਜਾਈ। ਕਹਿੰਦੇ ਦੁਨੀਆ ਦੇ ਧਨ ਪਦਾਰਥ, ਦੁਨੀਆ ਦੀ ਕੋਈ ਵੀ ਚੀਜ਼ ਮਾਇਆ ਨਾਲ ਖਰੀਦੀ ਜਾ ਸਕਦੀ ਹੈ, ਪਰ ਪਰਮਾਤਮਾ ਦਾ ਨਾਮ ਦੀ ਕੋਈ ਕੀਮਤ ਨਹੀਂ। ਦੁਨੀਆ ਦਾ ਜੇ ਸਾਰਾ ਧਨ ਵੀ ਇਕੱਠਾ ਕਰਕੇ ਜੇ ਆਪਾਂ ਕਹੀਏ ਕਿ ਮੈਨੂੰ ਨਾਮ ਮਿਲ ਜਾਓ, ਧਨ ਲੈ ਲਓ, ਤਾਂ ਇਹ ਨਾਮ ਮਿਲ ਨਹੀਂ ਸਕਦਾ। ਇਹਦੇ ਵਾਸਤੇ, ਨਾਮ ਵਾਸਤੇ ਚੰਗੇ ਕਰਮ ਕਰਨੇ ਪੈਂਦੇ ਨੇ। ਗੁਰੂ ਸਾਹਿਬ ਦੇ ਗਿਆਨ ਵਿੱਚ, ਅਕਾਲ ਪੁਰਖ ਦੇ ਨਾਮ ਵਿੱਚ ਸੁਰਤ ਜੋੜਨੀ ਪੈਂਦੀ ਹੈ, ਫਿਰ ਇਹ ਦਾਤ ਮਿਲਦੀ ਹੈ। ਕਹਿੰਦੇ ਇਹਦੀ ਕੀਮਤ ਕੋਈ ਪਾਈ ਨਹੀਂ ਜਾ ਸਕਦੀ ਨਾਮ ਦੀ। ਅੱਗੇ ਸਤਿਗੁਰੂ ਜੀ ਕਹਿੰਦੇ, ਸੰਤਹੁ ਹਰ ਹਰ ਹਰਿ ਆਰਾਧਹੁ। ਕਹਿੰਦੇ ਹੇ ਭਲੇ ਪੁਰਸ਼ੋ, ਸੰਤਹੁ ਸਾਧੂਓ, ਸੰਤਹੁ ਦਾ ਮਤਲਬ ਭਲੇ ਪੁਰਸ਼, ਚੰਗੇ ਪੁਰਸ਼, ਚੰਗੇ ਕੰਮ ਜਿਹੜੇ ਕਰਦੇ ਨੇ ਉਹ ਅਸਲ ਵਿੱਚ ਸੰਤ ਨੇ। ਬਾਣੀ ਵਿੱਚ ਬੜੇ ਥਾਵਾਂ ਤੇ ਸੰਤ ਸ਼ਬਦ ਆਇਆ, ਪਰ ਮਹਾਰਾਜ ਨੇ ਕਿਸੇ ਚੋਲੇ ਨੂੰ ਸੰਤ ਨਹੀਂ ਕਿਹਾ, ਭੇਖ ਨੂੰ ਸੰਤ ਨਹੀਂ ਕਿਹਾ ਵੀ ਜਿਹਦੇ ਚੋਲਾ ਪਾਇਆ ਹੋਊ ਉਹੋ ਹੀ ਸੰਤ ਹੋ ਸਕਦਾ। ਮਹਾਰਾਜ ਕਹਿੰਦੇ ਜਿਹੜਾ ਚੰਗੇ ਕੰਮ ਕਰਦਾ, ਜਿਹੜਾ ਭਲੇ ਕੰਮ ਕਰਦਾ, ਅਸਲ ਵਿੱਚ ਉਹ ਸੰਤ ਆ। ਤੇ ਗੁਰੂ ਸਾਹਿਬ ਆਪਾਂ ਨੂੰ ਸਮਝਾਉਂਦੇ ਨੇ, ਪਿਆਰਿਓ, ਕਹਿੰਦੇ ਉਸ ਅਕਾਲ ਪੁਰਖ ਦਾ ਸਿਮਰਨ ਕਰੋ, ਆਰਾਧਨਾ ਕਰੋ ਉਸ ਅਕਾਲ ਪੁਰਖ ਦੀ। ਸੰਤਹੁ ਹਰ ਹਰ ਹਰਿ ਆਰਾਧਹੁ। ਤੇ ਕਹਿੰਦੇ ਹਰੀ ਦੀ ਆਰਾਧਨਾ ਨਾਲ ਕੀ ਹੁੰਦਾ ਫਿਰ? ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧਹੁ। ਕਹਿੰਦੇ ਤੇਰੇ ਸਾਰੇ ਕਾਰਜ ਹੀ ਸਿੱਧ ਹੋ ਜਾਣੇ ਨੇ, ਸਾਰੇ ਕਾਰਜ ਸੰਪੂਰਨ ਹੋ ਜਾਣੇ ਨੇ, ਮਨ ਦੇ ਕਾਜ ਤੇਰੇ ਸਤਿਗੁਰਾਂ ਨੇ ਸੰਪੂਰਨ ਕਰ ਦੇਣੇ ਨੇ ਆਪਣੇ ਨਾਲ ਮਿਲਾ ਕੇ। ਅੱਗੇ ਗੁਰੂ ਸਾਹਿਬ ਕਹਿੰਦੇ ਰਹਾਉ ਦੀ ਪੰਕਤੀ ਵਿੱਚ, ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਵਡਭਾਗੀ।
ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਵੱਡਿਆਂ ਭਾਗਾਂ ਨਾਲ ਕਹਿੰਦੇ ਇਹ ਪਰਮਾਤਮਾ ਦੇ ਨਾਮ ਦੀ ਦਾਤ ਮਿਲਦੀ ਹੈ। ਵੱਡੇ ਭਾਗਾਂ ਨਾਲ ਚੰਗੇ ਕਰਮ ਹੁੰਦੇ ਨੇ, ਚੰਗੇ ਭਾਗ ਹੁੰਦੇ ਨੇ, ਉਹਨਾਂ ਨੂੰ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਆਪਾਂ ਨੂੰ ਜੇ ਸਤ ਸੰਗਤ ਮਿਲੀ ਹੈ ਤੇ ਪਤਾ ਨਹੀਂ ਆਪਣੇ ਕਿਹੜੇ ਜਨਮ ਦਾ, ਕਿਹੜੇ ਕੀਤੇ ਕਰਮ ਦਾ ਆਪਾਂ ਨੂੰ ਫਲ ਮਿਲਿਆ ਕਿ ਆਪਾਂ ਸਾਰੇ ਬੈਠ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਗਤ ਕਰ ਰਹੇ ਹਾਂ। ਧਾਰਨਾ ਪੜ੍ਹਦੇ ਹੁੰਦੇ ਸੀ ਮਹਾਂਪੁਰਖ, ਕਹਿੰਦੇ ਕੋਈ ਪੂਰਬਲਾ ਕਰਮ ਸੀ ਮੇਰਾ, ਮੇਲਾ ਹੋਇਆ ਸਾਧੂਆਂ ਦਾ। ਕੋਈ ਪੂਰਬਲੇ ਪਿਛਲੇ ਕੀਤੇ ਚੰਗੇ ਕਰਮ ਨਾਲ ਜਦੋਂ ਕਰਮ ਫੁੱਟਦਾ, ਜਦੋਂ ਚੰਗੇ ਕੀਤੇ ਕਰਮ ਦਾ ਫਲ ਮਿਲਦਾ ਤੇ ਉਦੋਂ ਗੁਰੂ ਸਾਹਿਬ ਦੀ ਸੰਗਤ ਪ੍ਰਾਪਤ ਹੁੰਦੀ ਆ। ਆਪਾਂ ਸਾਰੇ ਸਤ ਸੰਗਤ ਵਿੱਚ ਬੈਠੇ ਆ, ਇਹ ਸਮਝ ਜਾਣੋ ਕਿ ਕੋਈ ਨਾ ਕੋਈ ਚੰਗਾ ਕੰਮ ਕੀਤਾ ਹੋਣਾ ਜਿਹੜਾ ਆਪਾਂ ਨੂੰ ਗੁਰੂ ਨੇ ਆਪਣੇ ਦਰ ਤੇ ਬੁਲਾ ਲਿਆ। ਗੁਰੂ ਦੀ ਬਾਣੀ, ਗੁਰਬਾਣੀ ਦੀ ਕਥਾ ਆਪਾਂ ਸੁਣ ਰਹੇ ਹਾਂ, ਕੋਈ ਚੰਗਾ ਕੀਤਾ ਕਰਮ ਮੂਹਰੇ ਆਇਆ, ਕਿਉਂਕਿ ਨਾਮ ਦੀ ਬਰਕਤ ਨਾਲ, ਗੁਰਬਾਣੀ ਦੀ ਕਥਾ ਦੀ ਬਰਕਤ ਨਾਲ, ਗੁਰਬਾਣੀ ਦੀ ਬਰਕਤ ਨਾਲ ਹੀ ਫਿਰ ਆਪਣਾ ਮਨ ਹੌਲੀ ਹੌਲੀ ਜੁੜਦਾ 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 ਨਾਮ ਵਿੱਚ ਜੁੜ ਜਾਂਦਾ। ਜਿਵੇਂ ਆਪਾਂ ਬਚਨ ਪੜ੍ਹਦੇ ਹਾਂ ਨਾ ਸਤਿਗੁਰਾਂ ਦਾ, ਰੰਗ ਲਾਗਤ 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 ਹੈ, ਭਉ ਭਾਗਤ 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 ਹੈ। ਕਹਿੰਦੇ ਨਾਮ ਦਾ ਰੰਗ ਲੱਗਦਾ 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 ਬੰਦੇ ਨੂੰ ਲੱਗ ਹੀ ਜਾਂਦਾ। ਜਦੋਂ ਆਪਾਂ ਕਿਸੇ ਚੀਜ਼ ਦੇ ਪਿੱਛੇ ਪੈ ਜਾਈਏ ਕਿ ਅਸੀਂ ਤਾਂ ਜੁੜਨਾ ਹੀ ਜੁੜਨਾ, ਫਿਰ ਬੰਦਾ ਜੁੜ ਹੀ ਜਾਂਦਾ। ਜਦੋਂ ਮਨ ਦ੍ਰਿੜ ਹੋਵੇ, ਇਰਾਦੇ ਦ੍ਰਿੜ ਹੋਣ, ਉਦੋਂ ਕੋਈ ਚੀਜ਼ ਨਹੀਂ ਅੜਦੀ ਆਪਣੇ ਮੂਹਰੇ। ਜਦੋਂ ਇਰਾਦਾ ਪੱਕਾ ਹੋਵੇ, ਜਿਵੇਂ ਕਹਿੰਦੇ ਨਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਜਦੋਂ ਇਰਾਦਾ ਦ੍ਰਿੜ ਹੋਵੇ, ਮਨ ਪੱਕਾ ਹੋਵੇ ਤੇ ਫੇਰ ਕੋਈ ਰੁਕਾਵਟ, ਅੜਚਣਾ, ਫੇਰ ਆਲਸ ਆਪਾਂ ਨੂੰ ਕੁਛ ਨਹੀਂ, ਆਲਸ ਆਪਣਾ ਕੁਛ ਨਹੀਂ ਵਿਗਾੜ ਸਕਦਾ। ਕਿਉਂਕਿ ਜਦੋਂ ਉੱਠਦੇ ਹਾਂ ਆਪਾਂ ਸਾਰਿਆਂ ਨੂੰ ਪਤਾ, ਇੱਕ ਵਾਰੀ ਤੇ ਜੀਅ ਕਰਦਾ ਪੈ ਜਾਈਏ ਦੁਬਾਰੇ, ਕਰਦਾ ਨਾ ਸਾਰਿਆਂ ਦਾ। ਪਰ ਫੇਰ ਉਹ ਜਿਹੜਾ ਗੁਰੂ ਸਾਹਿਬ ਦਾ ਨਾਮ ਆ, ਜਿਹੜਾ ਨਾਮ ਦੀ ਬਰਕਤ ਨਾਲ ਆਲਸ ਵੀ ਆਪਣਾ ਫਿਰ ਕੁਛ ਨਹੀਂ ਵਿਗਾੜ ਸਕਦਾ। ਫਿਰ ਗੁਰਸਿੱਖ ਆਲਸ ਦੀ ਪਰਵਾਹ ਨਹੀਂ ਕਰਦੇ। ਕਲਯੁਗ ਬੜੇ ਰੂਪਾਂ ਵਿੱਚ ਆ ਕੇ ਆਪਾਂ ਨੂੰ ਘੇਰਾ ਪਾਉਂਦਾ ਅੰਮ੍ਰਿਤ ਵੇਲੇ ਕਿ ਨਾ ਉੱਠਿਆ ਜਾਵੇ, ਨਾ ਜਾਵੇ ਇਹ। ਪਰ ਗੁਰੂ ਦੇ ਸਿੱਖ ਅੱਗੇ ਕਲਯੁਗ ਵੀ ਕੁਛ ਨਹੀਂ ਕਰਦਾ। ਸੋ ਗੁਰੂ ਦੇ ਸਿੱਖ, ਗੁਰਸਿੱਖ ਨਦੀਆਂ ਚੀਰਦੇ ਆਉਂਦੇ ਨੇ। ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਹੀ। ਜਿਹੜੇ ਪੱਕੇ ਨੇ ਗੁਰਸਿੱਖ, ਉਹ ਤੇ ਭਾਵੇਂ ਝੱਖੜ ਵਗਦੇ ਹੋਣ, ਹਨੇਰੀਆਂ ਚੱਲਦੀਆਂ ਹੋਣ, ਫਿਰ ਵੀ ਉਹ ਗੁਰੂ ਦੇ ਦਰਸ਼ਨਾਂ ਲਈ, ਗੁਰੂ ਦੀ ਬਾਣੀ ਸੁਣਨ ਆਉਂਦੇ ਹੀ ਆਉਂਦੇ ਨੇ।
ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ। ਮਹਾਰਾਜ ਕਹਿੰਦੇ ਝੱਖੜ ਵੀ ਗੁਰਸਿੱਖਾਂ ਨੂੰ ਰੋਕ ਨਹੀਂ ਸਕਦੇ, ਮੀਂਹ ਵੀ ਗੁਰਸਿੱਖਾਂ ਨੂੰ ਰੋਕ ਨਹੀਂ ਸਕਦਾ। ਜਿਨ੍ਹਾਂ ਨੇ ਆਉਣਾ, ਜਿਨ੍ਹਾਂ ਨੂੰ ਰਸ ਆਉਣ ਲੱਗ ਗਿਆ ਗੁਰਬਾਣੀ ਦਾ, ਜਿਨ੍ਹਾਂ ਨੂੰ ਚੰਗਾ ਗੁਰਬਾਣੀ ਦੀ ਕਥਾ, ਗੁਰਬਾਣੀ ਚੰਗੀ ਲੱਗਣ ਲੱਗ ਗਈ, ਉਹਨਾਂ ਨੇ ਫਿਰ ਆਉਣਾ ਆਉਣਾ ਹੀ ਆਉਣਾ ਇਸ ਦਰ ਤੇ, ਉਹ ਫਿਰ ਛੱਡ ਨਹੀਂ ਸਕਦੇ। ਜਿਵੇਂ ਤਨ ਰੋਟੀ ਤੋਂ ਬਿਨਾਂ ਨਹੀਂ ਰਹਿ ਸਕਦਾ, ਭੋਜਨ ਤੋਂ ਬਿਨਾਂ ਨਹੀਂ ਰਹਿ ਸਕਦਾ, ਉਸੇ ਤਰ੍ਹਾਂ ਉਹਨਾਂ ਗੁਰਮੁਖਾਂ ਦਾ ਮਨ, ਜਿਨ੍ਹਾਂ ਦਾ ਮਨ ਜੁੜ ਗਿਆ, ਉਹਨਾਂ ਦਾ ਮਨ ਫਿਰ ਬਾਣੀ ਤੋਂ ਬਿਨਾਂ ਨਹੀਂ ਰਹਿ ਸਕਦਾ। ਮਨ ਦੀ ਵੀ ਭੁੱਖ ਆ, ਮਨ ਨੂੰ ਬਾਣੀ ਦੀ ਭੁੱਖ ਲੱਗਦੀ ਹੈ, ਜਿਵੇਂ ਤਨ ਨੂੰ ਰੋਟੀ ਪਾਣੀ ਪਦਾਰਥਾਂ ਦੀ ਭੁੱਖ ਲੱਗਦੀ ਹੈ, ਉਸੇ ਤਰ੍ਹਾਂ ਜਦੋਂ ਆਪਾਂ ਇਸ ਰਾਹ ਤੇ ਚੱਲਾਂਗੇ ਫਿਰ ਆਪਣੇ ਮਨ ਨੂੰ ਵੀ ਭੁੱਖ ਲੱਗਣ ਲੱਗ ਜਾਣੀ ਹੈ ਗੁਰਬਾਣੀ ਦੀ। ਜਦੋਂ ਮਨ ਨੂੰ ਭੁੱਖ ਲੱਗਣ ਲੱਗ ਗਈ, ਉਦੋਂ ਸਮਝ ਲਓ ਕਿ ਮਨ ਚੱਲ ਪਿਆ ਇਸ ਰਸਤੇ ਤੇ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਫਿਰ ਜਦੋਂ ਸੱਚ ਦੇ ਨਾਮ ਨੂੰ ਆਪਾਂ ਆਧਾਰ ਬਣਾ ਲੈਂਦੇ ਹਾਂ, ਫਿਰ ਬਾਹਰੀ ਭੁੱਖਾਂ ਝੱਲੀਆਂ ਜਾ ਸਕਦੀਆਂ ਨੇ। ਵੈਸੇ ਬਾਹਰੀ ਭੁੱਖ ਨਹੀਂ ਆਪਣੇ ਤੋਂ ਝੱਲੀ ਜਾਂਦੀ, ਇੱਕ ਡੰਗ ਰੋਟੀ ਨਾ ਖਾਈਏ ਤੇ ਬੁਰਾ ਹਾਲ ਹੋ ਜਾਂਦਾ, ਤੁਰਿਆ ਨਹੀਂ ਜਾਂਦਾ, ਬੁਰਾ ਹਾਲ ਹੋ ਜਾਂਦਾ ਆਪਾਂ ਇੱਕ ਡੰਗ ਰੋਟੀ ਨਾ ਖਾਈਏ। ਪਰ ਕਹਿੰਦੇ ਜਦੋਂ ਨਾਮ ਨੂੰ, ਸਾਚ ਨਾਮ ਆਧਾਰ ਮੇਰਾ, ਅਕਾਲ ਪੁਰਖ ਦੇ ਨਾਮ ਨੂੰ ਆਧਾਰ ਬਣਾ ਲਿਆ, ਆਸਰਾ ਲੈ ਲਿਆ ਉਹਦਾ, ਫਿਰ ਕਹਿੰਦੇ ਫਿਰ ਬੰਦਾ ਬਾਹਰੀ ਭੁੱਖ ਵੀ ਕੱਟ ਲੈਂਦਾ। ਜਿਵੇਂ ਆਪਾਂ ਇਤਿਹਾਸ ਨੂੰ ਸਰਵਣ ਕੀਤਾ ਸੀ ਨਾ ਹਫਤਾ, ਪਿਛਲੇ ਹਫਤੇ ਮਹਾਰਾਜ ਸੱਚੇ ਪਾਤਸ਼ਾਹ 8 ਮਹੀਨਿਆਂ ਦਾ ਅਨੰਦਪੁਰ ਸਾਹਿਬ ਘੇਰਾ, ਫਿਰ ਸਾਹਿਬਜ਼ਾਦੇ 4-5 ਦਿਨਾਂ ਦੇ ਭੁੱਖੇ ਪਿਆਸੇ, ਤੇ ਫਿਰ ਵੀ ਅਕਾਲ ਪੁਰਖ ਦਾ ਭਾਣਾ ਮੰਨਿਆ, ਕਿਉਂਕਿ ਉਹਨਾਂ ਨੇ ਨਾਮ ਨੂੰ ਆਧਾਰ ਬਣਾਇਆ ਹੋਇਆ ਸੀ, ਸਾਚ ਨਾਮ ਨੂੰ, ਸੱਚੇ ਨਾਮ ਨੂੰ ਆਧਾਰ ਬਣਾਇਆ ਸੀ। ਫਿਰ ਬਾਹਰੀ ਭੁੱਖ ਝੱਲੀ ਜਾ ਸਕਦੀ ਜਦੋਂ ਆਪਾਂ ਨਾਮ ਨੂੰ ਆਧਾਰ ਬਣਾ ਲਈਏ। ਸੋ ਰਹੋ ਵਿਚਾਰ ਮਹਾਰਾਜ ਕਹਿੰਦੇ ਭਾਈ ਸੰਤੋ ਹੇ ਪਿਆਰਿਓ, ਸੰਤੋ ਹਰ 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 ਆਰਾਧੋ, ਉਸ ਅਕਾਲ ਪੁਰਖ ਦਾ ਸਿਮਰਨ ਕਰਿਆ ਕਰੀਏ, ਉਹਦਾ ਨਾਮ ਜਪਿਆ ਕਰੋ। ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ। ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਵੱਡ ਭਾਗੀ। ਕਹਿੰਦੇ ਵੱਡੇ ਭਾਗਾਂ ਨਾਲ ਪ੍ਰਮਾਤਮਾ ਦੇ ਨਾਲ ਪਿਆਰ ਪੈਂਦਾ ਹੈ, ਪ੍ਰਮਾਤਮਾ ਦੇ ਨਾਮ ਨਾਲ ਬੰਦਾ ਜੁੜਦਾ ਹੈ। ਤੇ ਕਹਿੰਦੇ ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਤੇ ਕਹਿੰਦੇ ਜਿਨ੍ਹਾਂ ਨੇ ਉਸ ਅਕਾਲ ਪੁਰਖ ਦਾ ਨਾਮ ਧਿਆ ਲਿਆ, ਉਸ ਅਕਾਲ ਪੁਰਖ ਦਾ ਨਾਮ ਵਿੱਚ ਸੁਰਤ ਜੋੜਨ ਲੱਗੇ, ਕਹਿੰਦੇ ਫਿਰ ਸਾਰੇ ਸੁੱਖ ਮਿਲ ਜਾਂਦੇ ਨੇ। ਫਿਰ ਕਹਿੰਦੇ ਸੁੱਖ ਕਿਵੇਂ ਮਿਲ ਜਾਂਦੇ ਨੇ? ਫਿਰ ਭਾਣਾ ਮੰਨਣਾ ਆ ਜਾਂਦਾ। ਜਿਵੇਂ ਮਹਾਰਾਜ ਦਾ ਬਚਨ ਪੜ੍ਹਦੇ ਆ ਨਾ, ਦੁੱਖ ਵਿੱਚ ਸੂਖ ਮਨਾਈ। ਜੇ ਸਰੀਰਕ ਕੋਈ ਕਸ਼ਟ ਵੀ ਆ ਜਾਂਦਾ, ਜੇ ਕੋਈ ਧਨ ਦੀ ਕਮੀ ਵੀ ਆ ਜਾਂਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਵੀ ਜ਼ਿੰਦਗੀ ਵਿੱਚ ਆ ਜਾਂਦੀ ਹੈ, ਤਾਂ ਉਹਨਾਂ ਦਾ ਮਨ ਕਦੇ ਡੋਲਦਾ ਨਹੀਂ। ਮਨ ਕਰਕੇ ਪੱਕੇ ਸਤਿਗੁਰੂ ਜੀ ਬਣਾ ਦਿੰਦੇ ਨੇ, ਮਨ ਵਿੱਚ ਖੁਸ਼ੀ ਭਰ ਦਿੰਦੇ ਨੇ, ਮਨ ਨੂੰ ਸਾਰੇ ਪਦਾਰਥ ਹੀ ਦੇ ਦਿੰਦੇ ਨੇ।
ਜਦੋਂ ਮਨ ਨੇ ਮੰਨ ਲਿਆ ਕਿ ਮੇਰੇ ਕੋਲ ਮੈਂ ਰਾਜਾ ਤੇ ਆਪਾਂ ਰਾਜੀ ਹਾਂ, ਮਹਾਰਾਜ ਆਪਾਂ ਨੂੰ ਰਾਜੇ ਬਣਾ ਦਿੰਦੇ ਨੇ ਸਤਿਗੁਰੂ ਜੀ। ਤਾਂ ਗੁਰੂ ਸਾਹਿਬ ਕਹਿੰਦੇ, ਜਨ ਨਾਨਕ ਨਾਮ ਧਿਆਇਆ ਤਿਨ ਸਰਬ ਸੁਖਾ ਫਲ ਪਾਇਆ। ਕਹਿੰਦੇ ਉਹਦੇ ਮਨ ਨੂੰ, ਬੰਦੇ ਦੇ ਨੂੰ ਸਾਰੇ ਸੁੱਖ ਮਿਲ ਜਾਂਦੇ ਆ। ਤਨ ਤੇ ਭਾਵੇਂ ਤਨ ਤੇ ਤਾਂ ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੈ ਜਾਏ ਮਨੁੱਖ। ਮਹਾਰਾਜ ਦੀ ਬਾਣੀ ਕਹਿੰਦੀ ਆ ਵੀ ਜੇ ਸੁੱਖ ਆ ਤੇ ਦੁੱਖ ਵੀ ਆਉਣੇ ਆ, ਜੇ ਦੁੱਖ ਆ ਤੇ ਇੱਕ ਦਿਨ ਸੁੱਖ ਵੀ ਆਊਗਾ। ਪਰ ਜਦੋਂ ਨਾਮ ਵਿੱਚ ਮਨ ਜੁੜ ਗਿਆ, ਫਿਰ ਕਹਿੰਦੇ ਆਪਾਂ ਦੁਖੀ ਨਹੀਂ ਹੋਣਾ, ਦੁੱਖ ਵਿੱਚ ਸੁੱਖ ਮਨਾਈ। ਜੇ ਦੁੱਖ ਵੀ ਸਰੀਰ ਤੇ ਕੋਈ ਆ ਗਿਆ, ਕੋਈ ਕਸ਼ਟ ਵੀ ਆ ਗਿਆ, ਤਾਂ ਉਹਦੇ ਵਿੱਚ ਵੀ ਆਪਾਂ ਤੇਰਾ ਕੀਆ ਮੀਠਾ ਲਾਗੈ, ਪ੍ਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨ ਲਾਂਗੇ ਤੇ ਮਨ ਸਦਾ ਹੀ ਸੁਖੀ ਰਹਿਣਾ ਮਨ ਨੇ। ਸੋ ਇਹ ਅੱਜ ਆਪਾਂ ਨੂੰ ਭਾਈ ਸੱਚੇ ਪਾਤਸ਼ਾਹ ਨੇ, ਪੰਜਵੇਂ ਪਾਤਸ਼ਾਹ ਨੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਹੁਕਮ ਬਖਸ਼ਿਆ ਹੈ। ਸੋ ਜਿੰਨਾ ਵੀ ਹੋ ਸਕਦਾ ਆਪਾਂ ਸਤਿਗੁਰੂ ਜੀ ਦੇ ਬਚਨਾਂ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰੀਏ, ਯਤਨ ਕਰੀਏ। ਸੋ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਕੱਲ੍ਹ ਨੂੰ ਨਵੇਂ ਸਾਲ ਵਾਲੇ ਦਿਨ।